ਵਾ ਵੀ ਸੁੱਖ ਰਤੀਏ ਨੂੰ ਇਹ ਲੱਗਾ ਵੀ ਇਹਨੇ ਦੋ ਵਾਰੀ ਸਮਝਾਤਾ ਵੀ ਇਹ ਸਮਝਾਉਣ ਜੋਗਾ ਹੀ ਆ, ਆ ਨਹੀਂ ਸਕਦਾ, ਤੇ ਉਹਨੂੰ ਇਹ ਭੁਲੇਖਾ ਕੱਢਣਾ ਸੀ ਇੱਕ ਤੇ ਇਸ ਤਰ੍ਹਾਂ ਕੱਢਣਾ।
Sukh Ratia ਨੇ ਜਦੋਂ ਕੱਲ੍ਹ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਮਾਫੀ ਮੰਗ ਕੇ ਵੀਡੀਓ ਸਾਂਝੀ ਕਰੀ ਤਾਂ ਉਸ ਤੋਂ ਬਾਅਦ Amritpal Singh Mehron ਨੇ ਵੀ ਲਾਈਵ ਆ ਕੇ ਕੁਝ ਕੁ ਗੱਲਾਂ ਸਾਂਝੀਆਂ ਕਰੀਆਂ, ਜੋ ਆਪਾਂ ਲਾਈਵ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਫਿਰ ਸੁੱਖ ਰਤੀਏ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ, ਜਿਹਦੇ ਵਿੱਚ ਸੁੱਖ ਰਤੀਆ ਲਿਖਦਾ ਪਿਆ ਕਿ ਉਦੋਂ ਤੁਸੀਂ ਸਾਰੇ ਜਣੇ ਕਿੱਥੇ ਸੀਗੇ ਜਦੋਂ ਮੇਰੀ ਭੈਣ ਦਾ, ਮੇਰੀ ਮਾਂ ਦਾ ਨੰਬਰ ਵੰਡਿਆ ਜਾ ਰਿਹਾ ਸੀਗਾ ਤੇ ਮੇਰੀ ਫੈਮਿਲੀ ਬਾਰੇ ਗਲਤ ਬੋਲਿਆ ਜਾ ਰਿਹਾ ਸੀ, ਉਦੋਂ ਤੁਸੀਂ ਸਾਰੇ ਜਣੇ ਕਿੱਥੇ ਸੀਗੇ? ਜੇ ਅੱਜ ਸੁੱਖ ਰਤੀਏ ਨੇ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਤਾਂ ਸੁੱਖ ਰਤੀਆ ਮਾੜਾ ਹੋ ਗਿਆ। ਇੱਥੇ ਆਪਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਸੁੱਖ ਰਤੀਏ ਨੇ ਪਹਿਲ ਨਹੀਂ ਕੀਤੀ, ਪਹਿਲ ਮਨਜੀਤ ਕੌਰ ਦੁਆਰਾ ਕੀਤੀ ਗਈ ਸੀ। ਮਨਜੀਤ ਕੌਰ ਨੇ ਹੀ ਸੁੱਖ ਰਤੀਏ ਦੀ ਫੈਮਿਲੀ ਦੇ ਨੰਬਰ ਵੰਡੇ ਸੀ। ਡੇਲੀ ਲਾਈਵ ਆ ਕੇ ਸੁੱਖ ਰਤੀਏ ਨੂੰ ਮਾੜਾ ਚੰਗਾ ਬੋਲਦੀ ਹੁੰਦੀ ਸੀ ਤੇ ਅੱਕ ਕੇ ਹੀ ਸੁੱਖ ਰਤੀਏ ਨੇ ਲਾਈਵ ਆ ਕੇ ਉਸ ਨੂੰ ਗਾਲਾਂ ਕੱਢੀਆਂ ਸੀ, ਜਿਸ ਤੋਂ ਬਾਅਦ ਸੁੱਖ ਰਤੀਏ ਦੇ ਉੱਪਰ ਸਾਰੇ ਇਲਜ਼ਾਮ ਲੱਗ ਗਏ ਨੇ। ਬਾਕੀ ਤੁਸੀਂ ਅੱਗੇ Amritpal Singh Mehron ਦੀ ਛੋਟੀ ਜਿਹੀ ਕਲਿੱਪ ਵੀ ਜ਼ਰੂਰ ਦੇਖਿਓ। ਬਾਕੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਪਹਿਲ ਕਿਹਨੇ ਕੀਤੀ ਸੀਗੀ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਬੇਨਤੀ ਵੀਰਾਂ ਨੂੰ ਆ, ਉਹ ਚਾਹੇ ਨਾਲ ਰਹਿੰਦੇ ਨੇ, ਚਾਹੇ ਵਿਦੇਸ਼ 'ਚ ਨੇ ਜਾਂ ਕਿਸੇ ਕਾਰਨ ਕਰਕੇ ਜੇਲ੍ਹ 'ਚ ਨੇ, ਮੈਂ ਵੀਡੀਓ ਰਾਹੀਂ ਤਾਂ ਬੇਨਤੀ ਕਰਦਾ, ਮੈਂ ਇਕੱਲੇ ਇਕੱਲੇ ਨੂੰ ਨਹੀਂ ਕਹਿ ਸਕਦਾ। ਅੱਜ ਜੋ ਹੋਇਆ ਵੀ ਅਸੀਂ ਚਾਰ ਸਿੰਘ ਤਿਆਰੀ 'ਚ ਸੀ ਵੀ ਬੰਬੇ ਜਾਣਾ ਵਾ, ਵੀ ਸੁੱਖ ਰਤੀਏ ਨੂੰ ਇਹ ਲੱਗਾ ਵੀ ਇਹਨੇ ਦੋ ਵਾਰੀ ਸਮਝਾਤਾ ਵੀ ਇਹ ਸਮਝਾਉਣ ਜੋਗਾ ਹੀ ਆ, ਆ ਨਹੀਂ ਸਕਦਾ, ਤੇ ਉਹਨੂੰ ਇਹ ਭੁਲੇਖਾ ਕੱਢਣਾ ਸੀ ਇੱਕ ਤੇ ਇਸ ਤਰ੍ਹਾਂ ਕੱਢਣਾ ਸੀ ਵੀ ਪਤਾ ਲੱਗਦਾ ਵੀ ਕੁਛ ਹੋਇਆ ਵਿਆ। ਤੇ ਪਰ ਵਿੱਚ ਆ ਕੇ ਜੇ ਸਾਨੂੰ ਕਹਿਤਾ ਵੀ ਨਹੀਂ ਜਾਣਾ, ਵੀ ਆਪਾਂ ਇੱਕ ਵਾਰੀ ਜ਼ਿੰਮੇਵਾਰੀ ਚੱਕਦੇ ਹਾਂ ਵੀ ਤੁਸੀਂ ਸਾਡੇ ਕਹਿਣ ਤੇ ਰੁਕੋ, ਤੇ ਮੈਂ ਭਰਾ ਮੰਨਦਾ ਤੁਹਾਨੂੰ, ਚਲੋ ਅਸੀਂ ਤੁਹਾਡਾ ਹੁਕਮ ਸਿਰ ਮੱਥੇ ਮੰਨਿਆ, ਪਰ ਮੈਂ ਵੀਡੀਓ ਰਾਹੀਂ ਤੁਹਾਨੂੰ ਦੱਸ ਦੇਵਾਂ ਹੁਣ ਵੀ ਮੈਂ ਜੇ ਕਿਸੇ ਕੰਮ ਨੂੰ ਲੈ ਕੇ ਤੁਰ ਪਿਆ ਤੇ ਤੁਰ ਪਿਆ, ਜੋ ਹੁੰਦਾ ਹੋ ਜੇ, ਪਰ ਮੈਂ ਅੱਗੇ ਤੋਂ ਕਿਸੇ ਵੀ ਵੀਰ ਦੀ ਕਿਸੇ ਗੱਲਬਾਤ ਨੂੰ ਲੈ ਕੇ ਨਹੀਂ ਗੱਲਬਾਤ ਮੰਨੂਗਾ ਵੀ ਹਾਂ ਵੀ ਮੈਂ ਰੁਕਾਂ, ਉਧਰੋਂ ਤਿਆਰੀ ਖਿੱਚੀ ਹੋਵੇ ਤੇ ਉਧਰੋਂ ਕਿਹਾ ਜਾਵੇ ਰੁਕ ਜਾਓ, ਪਰ ਇੱਦਾਂ ਨਾ ਮੇਰੇ ਵੀਰ ਕਰਿਓ। ਅਗਾਂਹ ਤੋਂ ਮੈਂ ਸਭ ਦਾ ਹੀ ਸਤਿਕਾਰ ਕਰਦਾ ਵਾਂ, ਪਰ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।